ਮਹਿੰਦਰ ਭਗਤ ਜੀ ਸਾਡੇ ਨਾਲ ਨੇ। ਭਗਤ ਜੀ, ਇੱਕ ਵੱਡੀ ਲੀਡ ਹੈ ਜਿਹੜੀ ਅ, ਪਹਿਲੇ ਰਾਉਂਡ ਤੋਂ ਹੀ ਕਹਿੰਦੇ ਆ ਵੱਧਦੀ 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 ਲਗਾਤਾਰ ਵੱਧ ਰਹੀ ਹੈ, ਕਿਵੇਂ ਦੇਖਦੇ ਹੋ ਪਹਿਲਾ ਰਿਐਕਸ਼ਨ?
ਸਭ ਤੋਂ ਪਹਿਲੇ ਤੇ ਮੈਂ ਇਹ ਜੋ ਵੀ ਮੈਂਡੇਟ ਸਰਕਾਰ ਲੋਕਾਂ ਦਾ ਸਰਕਾਰ ਨੂੰ ਮਿਲ ਰਿਹਾ, ਇਹ ਕੇਵਲ ਤਾਂ ਕੇਵਲ ਸਾਡੇ ਪੰਜਾਬ ਦੇ ਮਹਿਬੂਬ ਔਰ ਪੰਜਾਬ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਅੱਛੇ ਕੰਮਾਂ ਨੂੰ ਦੇਖਦੇ ਹੋਏ ਪਾਰਟੀ ਨੇ, ਲੋਕਾਂ ਨੇ ਮੈਂਡੇਟ ਦਿੱਤਾ ਹੈ। ਔਰ ਨਾਲ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਲੋਕਾਂ ਨੇ ਸੀਐਮ ਸਾਹਿਬ ਦੇ ਕੰਮਾਂ ਨੂੰ, ਉਹਨਾਂ ਨੂੰ ਪਿਆਰ ਕਰਦੇ ਨੇ ਸੀਐਮ ਸਾਹਿਬ ਨੂੰ ਜਨਤਾ, ਔਰ ਉਹਨਾਂ ਨੇ ਇਹ ਫਤਵਾ ਦਿੱਤਾ ਹੈ।
ਅੱਛਾ, ਕਿਵੇਂ ਦੇਖ ਕਿਵੇਂ ਦੇਖਦੇ ਹੋ ਕਿ ਅ, ਲਗਾਤਾਰ, ਕਿਉਂਕਿ ਅਜੇ ਦਿਨ ਬਾਹਲੇ ਨਹੀਂ ਹੋਏ ਸੀ, ਕਾਂਗਰਸ ਦੀ ਇੱਕ ਵੱਡੀ ਲੀਡ ਸੀ, ਉਸ ਲੀਡ ਨੂੰ ਤੋੜ ਕੇ ਉਸ ਲੀਡ ਨੂੰ ਕਨਵਰਟ ਕਰਨਾ ਦੂਜੇ ਪਾਸੇ ਡਬਲ ਮਿਹਨਤ ਵਾਲਾ ਕੰਮ ਸੀ।
ਦੇਖੋ, ਇੱਥੋਂ ਸਾਫ਼ ਜ਼ਾਹਿਰ ਹੁੰਦਾ ਹੈਗਾ ਕਿ ਲੋਕ ਸਭਾ ਦੇ ਇਲੈਕਸ਼ਨਾਂ ਨੂੰ ਵਿਧਾਨ ਸਭਾ ਦੇ ਇਲੈਕਸ਼ਨਾਂ ਨਾਲ ਨਹੀਂ ਜੋੜਿਆ ਜਾ ਸਕਦਾ। ਔਰ ਦੇਖੋ, ਵਿਦਇਨ ਨੋ ਟਾਈਮ ਆਲਮੋਸਟ ਲੋਕਾਂ ਨੇ ਆਪਣਾ ਫਤਵਾ ਵਿਧਾਨ ਸਭਾ ਨੂੰ, ਇਹ ਫਤਵਾ ਹੈਗਾ ਸਰਕਾਰ ਨੂੰ, in the favour of government and in the working of the C M, honourable C M, ਉਹਨਾਂ ਨੂੰ ਉਹਨਾਂ ਲੋਕਾਂ ਨੇ ਫਤਵਾ ਦਿੱਤਾ ਹੈਗਾ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਨਤਾ ਜੋ ਪੰਜਾਬ ਦੀ ਹੈ, ਉਹ ਸੀਐਮ ਸਾਹਿਬ ਦੇ ਕੰਮਾਂ ਦੀ ਸ਼ਲਾਘਾ ਕਰ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰ ਰਹੀ ਹੈ। ਇਸ ਕਰਕੇ ਲੋਕਾਂ ਨੇ ਬਹੁਤ ਭਾਰੀ ਬਹੁਮਤ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਜਾ ਰਹੀ ਹੈ।
ਅੱਛਾ, ਜਿਹੜਾ ਲਗਾਤਾਰ ਤੁਸੀਂ ਲੋਕਾਂ ਨਾਲ, ਦੇਖੋ, ਵਾਅਦੇ ਵੀ ਹੁੰਦੇ ਨੇ, ਲੋਕ ਤੁਹਾਡੇ ਪਹਿਲਾਂ ਪਿਤਾ ਜੀ ਮੰਤਰੀ ਰਹੇ ਨੇ, ਤਾਂ ਲੋਕ ਉਹਨਾਂ ਅ, ਵਾਲੀ ਜਿਹੜੀ ਹੈਗੇ ਤੁਹਾਡੇ ਚੋਂ ਵੀ ਦੇਖਣਾ ਚਾਹਣਗੇ ਕਿ ਵੀ ਤੁਸੀਂ ਪਹਿਲਾਂ ਦਾਅਵਾ ਕਰਦੇ ਹੋ ਕਿ ਮੇਰੇ ਪਿਤਾ ਜੀ ਨੇ ਬਹੁਤ ਕੰਮ ਕਰਾਏ, ਤਾਂ ਤੁਹਾਡੇ ਤੇ ਜ਼ਿੰਮੇਵਾਰੀ ਡਬਲ ਬਣ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਉਸੇ ਤਰ੍ਹਾਂ ਕੰਮ ਕਰ ਸਕੋਗੇ? ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ, ਉਹਨਾਂ ਉਮੀਦਾਂ ਤੇ ਖਰੇ ਉਤਰਨਾ? ਕਿਉਂਕਿ ਪਹਿਲਾਂ ਜਿਹੜੇ ਸਾਥੀ ਤੁਹਾਡੇ ਇੱਥੋਂ ਛੱਡ ਕੇ ਤੁਹਾਡੇ ਸਾਹਮਣੇ ਖੜੇ ਨੇ, ਅੱਜ ਤੁਹਾਡੇ ਲਈ ਜਗ੍ਹਾ ਛੱਡ ਕੇ ਗਏ ਜਿਹੜੇ, ਉਹ ਉਹ ਕਹਿੰਦੇ ਨੇ ਕਿ ਮੇਰੇ ਕੰਮ ਨਹੀਂ ਸੀ ਹੁੰਦੇ, ਤਾਂ ਤੁਹਾਡੇ ਤੇ ਜ਼ਿੰਮੇਵਾਰੀ ਵੱਧ ਜਾਂਦੀ ਹੈ। ਤੁਹਾਨੂੰ ਲੱਗਦਾ ਹੈ ਕਿ ਉਹਨਾਂ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਨਾ ਬਹੁਤ ਲਾਜ਼ਮੀ ਹੈ ਔਰ ਇੱਕ ਚੁਣੌਤੀ ਹੈ?
ਮੈਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਜੋ ਜਨਤਾ ਚਾਹੇਗੀ, ਜੋ ਜਨਤਾ ਚਾਹੁੰਦੀ, ਉਹਦੇ ਕੰਮ ਹੋਣਗੇ। ਕੰਮ ਹਰ ਸਰਕਾਰ ਚਾਹੁੰਦੀ ਕਿ ਉਹਦੇ ਵਿਧਾਇਕ ਦੇ ਕੰਮ ਹੋਣ ਤਾਂ ਕਿ ਸਰਕਾਰ ਦੀ ਪ੍ਰਸ਼ੰਸਾ ਹੋਵੇ। ਅਗਰ ਇਕਾਨਵੇਂ ਵਿਧਾਇਕਾਂ ਦੇ ਕੰਮ ਹੋ ਰਹੇ ਸਨ ਤੇ ਬਾਨਵੇਂ ਦੇ ਕਿਉਂ ਨਹੀਂ ਸੀ ਹੋ ਰਹੇ? ਸੋ ਇਹ ਸਾਰੀਆਂ ਗੱਲਾਂ ਕਹਿਣ ਦੀਆਂ ਨੇ। ਕੋਈ ਵੀ ਸਰਕਾਰ ਆਪਣੇ ਵਿਧਾਇਕ ਦਾ ਕੰਮ ਨਹੀਂ ਰੋਕਦੀ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਸਰਕਾਰ ਕੋਲੋਂ ਕੰਮ ਵੱਧ ਚੜ੍ਹ ਕੇ ਕਰਾਵਾਂਗਾ, ਕਿਸੇ ਤਰ੍ਹਾਂ ਦੀ ਕਮੀ ਨਹੀਂ ਆਏਗੀ, ਲੋਕਾਂ ਦੀਆਂ ਉਮੀਦਾਂ ਤੇ ਮੈਂ ਪੂਰਾ ਉਤਰਾਂਗਾ।
ਭਗਤ ਜੀ, ਹਾਲਾਂਕਿ ਹਾਲਾਂਕਿ ਮਿੰਟ ਕੋਲ ਲੈਣਾ ਤੁਹਾਡਾ, ਹਾਲਾਂਕਿ ਨਤੀਜਾ ਹਾਲੇ ਜਦੋਂ ਫਾਈਨਲ ਹੋ ਜਾਏਗਾ, ਬਾਕੀ ਚੀਜ਼ਾਂ ਉਸ ਤੋਂ ਬਾਅਦ ਅ, ਅ, ਹਜੇ ਕਲੀਅਰ ਹੋਣੀਆਂ, ਪਰ ਜਿਸ ਤਰ੍ਹਾਂ ਦੀ ਲੀਡ ਆ ਉਹ ਕਰੀਬ ਕਰੀਬ ਤੁਸੀਂ ਜਿੱਤ ਵਾਲੇ ਪਾਸੇ ਵਧ ਰਹੇ ਹੋ, ਤਾਂ ਵਿਧਾਨ ਸਭਾ ਵਾਲੀਆਂ ਪੌੜੀਆਂ ਤਾਂ ਤੁਸੀਂ ਚੜ੍ਹਦੇ ਦੇਖ ਰਹੇ ਹੋ, ਪਰ ਤੁਹਾਡੇ ਪਿਤਾ ਜੀ ਕੈਬਨਿਟ ਦੇ ਵਿੱਚ ਵੀ ਸੀ, ਕੈਬਨਿਟ ਮੰਤਰੀ ਸੀ, ਮੁੱਖ ਮੰਤਰੀ ਸਾਹਿਬ ਵੀ ਮੰਚ ਤੋਂ ਇੱਥੇ ਬੋਲ ਕੇ ਗਏ ਸੀ, ਤਾਂ ਤੁਹਾਨੂੰ ਲੱਗਦਾ ਹੈ ਕਿ ਹੁਣ ਅ, ਪਿਤਾ ਜੀ ਵਾਂਗੂ ਤੁਸੀਂ ਵੀ ਵਿਧਾਨ ਸਭਾ ਦੇ ਮਗਰਲੇ ਗੇਟ ਥਾਈਂ, ਜਿਹੜਾ ਮੇਨ ਗੇਟ ਆ, ਉੱਥੋਂ ਦੀ ਅੰਦਰ ਜਾਓਗੇ?
ਦੇਖੋ, ਇਹ ਸਾਰਾ ਜੋ ਪ੍ਰੈਰੋਗੇਟਿਵ ਹੈਗਾ ਸੀਐਮ ਸਾਹਿਬ ਦਾ ਹੈਗਾ, ਕਿਸ ਨੂੰ ਕੀ ਬਣਾਉਣਾ ਹੈਗਾ। ਬਾਕੀ ਮੈਂ ਐਜ਼ ਏ ਵਰਕਰ ਕੰਮ ਪਹਿਲੇ ਵੀ ਕਰ ਰਿਹਾ ਆਮ ਆਦਮੀ ਪਾਰਟੀ ਦਾ, ਅੱਗੋਂ ਵੀ ਕਰਾਂਗਾ। ਠੀਕ ਹੈ ਜੀ, ਮੇਰਾ ਕੰਮ ਹੈ ਪਾਰਟੀ ਦੀ ਸੇਵਾ ਕਰਨਾ। ਜੋ ਪਾਰਟੀ ਮੈਨੂੰ ਹੁਕਮ ਲਾਏਗੀ, ਜੋ ਜ਼ਿੰਮੇਵਾਰੀ ਦੇਵੇਗੀ, ਮੈਂ ਬਖੂਬੀ ਨਿਭਾਵਾਂਗਾ, ਇਮਾਨਦਾਰੀ ਨਾਲ ਨਿਭਾਵਾਂਗਾ, ਇੰਨਾ ਹੀ ਮੈਂ ਕਹਿ ਸਕਦਾ ਆਪਣੇ ਵੱਲੋਂ।
ਇੱਕ ਵਾਰੀ ਫਿਰ ਤੋਂ ਤੁਸੀਂ, ਹਾਲਾਂਕਿ ਸ਼ੁਰੂਆਤ ਦੇ ਵਿੱਚ ਤੁਸੀਂ ਜ਼ਿਕਰ ਕੀਤਾ, ਪਰ ਇਸ ਜ- ਜਿਹੜੀ ਲੀਡ ਆ ਰਹੀ ਆ, ਇਹਦਾ ਕ੍ਰੈਡਿਟ ਕਿਹਨੂੰ ਜਾਊਗਾ?
ਦੇਖੋ ਜੀ, ਮੈਂ ਪਹਿਲੇ ਕਿਹਾ ਹੈਗਾ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਚੰਗੇ ਕੰਮਾਂ ਨੂੰ ਦੇਖਦੇ ਹੋਏ ਪਾਰਟੀ ਨੇ, ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਹੈਗਾ, ਕਿਉਂਕਿ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਜਨਤਾ ਹੈਗੀ ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਹੁਤ ਪਿਆਰ ਕਰਦੀ ਹੈ, ਬਹੁਤ ਪਸੰਦ ਕਰਦੀ ਹੈ। ਉਹਦੇ ਕੀਤੇ ਹੋਏ ਕੰਮਾਂ ਤੇ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਮਾਨ ਸਾਹਿਬ ਹੋਰ ਜਨਹਿੱਤ ਦੇ ਕੰਮ ਕਰਨਗੇ।
ਸ਼ੀਤਲ ਅੰਗੁਰਾਲ ਤਿੰਨ ਨੰਬਰ ਤੇ ਚੱਲ ਰਹੇ ਨੇ, ਕਿਵੇਂ ਦੇਖਦੇ ਹੋ? ਉਹ ਆਏ ਸਾਰਿਆਂ ਤੋਂ ਪਹਿਲਾਂ ਸੀ, ਪਰ ਇੱਕ ਵਾਰੀ ਉਹ ਚਲੇ ਗਏ ਆ।
ਚਲੋ ਹੁਣ ਦੇਖੋ, ਜਿਹੜਾ ਹੈਗਾ ਇਹ ਤੇ ਹਰ ਆਦਮੀ ਦਾ ਆਪਣਾ ਆਪਣਾ ਰਿਜ਼ਲਟ ਹੈਗਾ, ਜਨਤਾ ਦਾ ਫਤਵਾ ਹੈਗਾ, ਸਾਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈਗਾ ਔਰ ਮੈਂ ਕਰ ਰਿਹਾ। Thank you.